ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਕੁਟੀ ਤੇ ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ, ਨੇੜੇ ਮਿੱਤਰੋ ਡੱਬਵਾਲੀ ਹੈ। ਬਾਈ ਗੁਰਸੇਵਕ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਬਰੀਡ ਦਾ ਕੰਮ ਸੀ, ਚੰਗੇ ਤੋਂ ਚੰਗੇ ਬਾਈ ਕਹਿੰਦਾ ਵੀ ਆਪਣੇ ਕੋਲੇ ਪਸ਼ੂ ਰਹੇ ਆ ਤੇ ਕੁਝ ਕਾਰਨਾਂ ਕਰਕੇ, ਘਰ ਦੀਆਂ ਦਿੱਕਤਾਂ ਕਰਕੇ ਬਾਈ ਕਹਿੰਦਾ ਵੀ ਆਪਾਂ ਇਹ ਚੀਜ਼ ਤੋਂ ਥੋੜਾ ਪਿੱਛੇ ਹਟੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਇਹ ਪਿੰਡ ਜਿਹੜਾ ਪਿੰਡ ਆ ਮਹਿਰਾਜ ਦੇ ਪਿੰਡ ਦੇ ਵਿੱਚੋਂ ਬਾਈ ਕਹਿੰਦਾ ਬੱਝਿਆ ਵਾ ਕਾਲਾ ਪੱਤੀ ਚੋਂ। ਸੋ ਮਿਲ ਕੇ ਬਹੁਤ ਵਾਧੂ ਖੁਸ਼ੀ ਹੋਈ ਕਿਉਂਕਿ ਆਪਦੇ ਭਾਈਚਾਰੇ ਨੂੰ ਮਿਲ ਕੇ ਤੇ ਪੂਰੀ ਪਹਿਲਾਂ ਗੱਲਬਾਤ ਕਰਦੇ ਆ। ਇੱਕ ਬਾਈ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚ ਮਿੱਤਰੋ ਕਹਿੰਦਾ ਵੀ ਸਭ ਤੋਂ ਵੱਧ ਮੁਲਾਜ਼ਮ ਹੈ। ਦਿਖਾਉਣੇ ਤਾਂ ਆਪਾਂ ਵੈਸੇ ਸਾਹਣ ਹੈ, ਕਿਉਂਕਿ ਜਿਹੜੀਆਂ ਚੰਗੀਆਂ ਚੀਜ਼ਾਂ ਉਹਦਾ ਵੀ ਆਪਾਂ ਨੂੰ ਜ਼ਿਕਰ ਕਰਨਾ ਚਾਹੀਦਾ ਤੇ ਪੂਰੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ ਜੀ, ਵਧੀਆ।
ਠੀਕ ਹੈ। ਹੁਣ ਤਾਂ ਇਹ ਆਪਣੇ ਕੋਲੇ ਕਿੰਨੇ ਕੁ ਪਸ਼ੂ ਰਹੇ ਆ, ਜਾਂ ਗਾਵਾਂ ਲਾ ਲਓ, ਮੱਝਾਂ ਲਾ ਲਓ?
ਆਪਣੇ ਕੋਲੇ ਸੀਗੇ 100 ਕੁ ਪਸ਼ੂ ਜੀ।
100 ਕੁ ਪਸ਼ੂ।
ਹਾਂਜੀ।
ਤੇ ਘਟਾ ਕੇ ਹੁਣ ਕਿੰਨੇ ਕੁ ਰਹਿ ਗਏ?
ਹੁਣ ਤਾਂ ਸਾਡੇ ਕੋਲੇ 12-15 ਕੁ ਪਸ਼ੂ ਜੀ।
ਠੀਕ ਹੈ। ਮੰਨ ਲਾ ਵੀ ਗਾਵਾਂ ਕਿੰਨੀਆਂ ਕੁ ਸੀ?
ਗਾਵਾਂ ਸਾਡੇ ਕੋਲੇ ਸੀਗੀਆਂ 60-70 ਜੀ।
60-70।
ਹਾਂਜੀ।
ਹਾਂ, ਜਿਹੜਾ ਉਹ ਫਾਰਮ ਵਿਹਲਾ ਪਿਆ ਉਹ ਤੁਹਾਡਾ ਸੀ?
ਹਾਂਜੀ, ਸਾਡਾ ਸੀ।
ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀਆਂ ਸੀ? ਕਿਉਂਕਿ ਨਾ ਜਦੋਂ ਆਪਾਂ ਗਾਂ ਦਾ 30-40 ਕਹਿ ਦਿੰਦੇ ਆ, ਮੱਝ ਦਾ ਆਪਾਂ 15-16 ਕਹਿ ਦਿੰਦੇ ਆ ਨਾ, ਹਰ ਬੰਦੇ ਨੂੰ ਐਂ ਜੇ ਲੱਗਣ ਲੱਗ ਜਾਂਦਾ ਵੀ ਇਹ ਮੂਰਖ ਜਿਹਾ ਬਣਾਈ ਜਾਂਦੇ ਆ।
ਨਹੀਂ, ਉਹ ਤਾਂ
ਕਿਉਂਕਿ ਮੈਂ ਇਹ ਗੱਲ ਹਰ ਘਰੇ ਬਰੀਡਰ ਦੇ ਘਰੇ।
ਆਪਣੀ ਤਾਂ ਚਵਾਈ ਵੀ ਹੋਈ ਹੈ ਬਲਾਕ ਸੰਮਤੀ 'ਚ।
ਠੀਕ ਹੈ।
35 ਲੀਟਰ ਜਾਂ 35-36 ਲੀਟਰ ਤੇ ਤੂੰ 40, 42, 45 ਲੀਟਰ ਵਾਲੀਆਂ ਗਾਈਆਂ ਸੀਗੀਆਂ ਆਪਣੇ ਕੋਲ।
45 ਲੀਟਰ ਵਾਲੀਆਂ ਗਾਵਾਂ ਸੀ।
ਹਾਂਜੀ।
ਤੇ ਮੱਝਾਂ ਕਿੰਨੇ ਕੁ ਲੀਟਰ ਵਾਲੀਆਂ ਸੀ?
ਮੱਝਾਂ ਵੀ ਆਪਣੇ ਕੋਲ 20-22 ਲੀਟਰ ਤੋਂ 24 ਲੀਟਰ ਚਵਾਈ ਹੋਈ ਹੈ ਬਲਾਕ ਸੰਮਤੀ ਦੀ।
ਬਲਾਕ ਸੰਮਤੀ ਦੀ ਚਵਾਈ ਹੋਈ ਆ ਤੇ 24 ਲੀਟਰ।
ਹਾਂਜੀ।
ਠੀਕ ਹੈ। ਇਹ ਜਿਹੜੀ ਆਪਾਂ ਸਾਹਣ ਦੀ ਗੱਲ ਕਰੀਏ ਹਨਾ, ਇਹਦੀ ਪਹਿਲਾਂ ਉਮਰ ਕਿੰਨੀ ਕੁ ਸੀ, ਫਿਰ ਮਾਂ ਦਾ ਫਿਰ?
ਹਾਂਜੀ।
ਹਾਂਜੀ।
ਇਹਦੀ ਉਮਰ 4 ਦੰਦ ਹੈ ਜੀ ਹੁਣ ਇਹ।
ਇਹ ਚਾਰ ਦੰਦ ਆ।
ਹਾਂਜੀ।
ਕੱਦ ਥੋੜਾ ਛੋਟਾ ਨਹੀਂ ਕਰਿਆ?
ਹਾਂ, ਕੱਦ ਇਹ ਨਵਾਬ ਦਾ ਵੀ ਛੋਟਾ ਜੀ, ਇਹਦੇ ਪਿਓ ਦਾ ਕੱਦ ਵੀ ਛੋਟਾ ਥੋੜਾ।
ਨਵਾਬ ਦਾ ਬੱਚਾ।
ਹਾਂਜੀ।
ਠੀਕ ਹੈ, ਨਵਾਬ ਦਾ ਬੱਚਾ। ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਇਹਦਾ ਪਹਿਲੇ ਸੂਏ ਸੀਗੇ 16 ਕੁ ਲੀਟਰ ਦਾ ਜੀ।
ਜਦੋਂ ਨਾ ਪਹਿਲੇ ਸੂਏ 16 ਕਹਿ ਦਿੰਦੇ ਆ ਨਾ, ਉਦੋਂ ਹਰ ਬੰਦੇ ਨੂੰ ਅਜੀਬ ਜਿਹਾ ਲੱਗਣ ਲੱਗ ਜਾਂਦਾ ਵੀ ਉਹ ਗੱਪ ਮਾਰੀ ਜਾਂਦਾ ਨਾ।
ਠੀਕ ਹੈ। ਆਪਣੇ ਕੋਲ ਸਾਰੇ ਆਪਣੇ ਪਿੰਡ 'ਚ ਪਹਿਲਾਂ ਸਾਹਣ ਸੀ ਆਪਣੇ ਕੋਲੇ।
ਠੀਕ ਹੈ।
ਤੇ ਉਹਦਾ ਆਪਣੇ ਪਿੰਡ 'ਚ ਪਤਾ 15-16 ਲੀਟਰ ਪਹਿਲਾਂ ਉਹਦਾ ਦੁੱਧ ਦਿੰਦੀਆਂ ਸੀ ਸਾਹਣ।
ਵੀ ਜਿਹੜਾ ਤੁਹਾਡੇ ਕੋਲ ਸਾਹਣ ਸੀ?
ਪਹਿਲਾਂ ਸੀਗਾ ਜੀ।
ਉਹ ਕਿਹੜੇ ਸਾਹਣ ਦਾ ਸੀਗਾ? ਹਾਂ।
ਉਹ ਆਪਣੀ ਮੈਂਸ ਸੀਗੀ ਜੀ, ਉਹ ਆਪਾਂ ਵੇਚੀ ਝੁੰਬੇ ਜੀ।
ਠੀਕ ਹੈ।
ਉਹਦੇ ਥੱਲੇ ਸੀਗਾ 22 ਲੀਟਰ ਦੁੱਧ।
22 ਲੀਟਰ।
ਹਾਂ, ਮੈਂ ਆਪਣੇ ਨਾਰਮਲ ਚਵਾਈ 22 ਲੀਟਰ ਚੋਂਦਾ ਸੀ। ਉਹ ਬਾਈ ਲੈ ਕੇ ਗਿਆ ਇੱਥੋਂ ਦਾ ਵਪਾਰੀ ਸੀਗਾ ਉਹ ਆਪਣਾ ਚੱਕਾਂ ਦਾ ਜੀ, ਚੱਕ ਅਤਰ ਸਿੰਘ ਵਾਲੇ ਦਾ।
ਚੱਕ ਅਤਰ ਸਿੰਘ ਵਾਲੇ ਦਾ।
ਜਾ ਕੇ, ਹਾਂ, ਪੁੱਛ ਸਕਦਾ ਜੀ ਬੰਦਾ।
ਠੀਕ ਹੈ।
ਤੇ ਉਹਨੇ ਬਾਅਦ ਚ ਮੈਥੋਂ ਬਹੁਤ ਮੰਗੇ ਪਸ਼ੂ ਜੀ, ਕੱਟੀਆਂ ਬੱਟੀਆਂ, ਪਰ ਮੁੜ ਕੇ ਆਪਣੇ ਕੋਲੇ ਇੰਨੇ ਹੈ ਨਹੀਂ ਸੀ ਦੇਣ ਨੂੰ।
ਠੀਕ ਹੈ।
ਰਿਸ਼ਤੇਦਾਰ ਹੀ ਲੈ ਜਾਂਦੇ ਜੀ ਆਪਣੇ
ਠੀਕ ਹੈ, ਮੰਨ ਲਾ ਵੀ ਜਿਹੜੀ ਕੱਟੀ ਕੁੱਟੀ ਤਿਆਰ ਹੁੰਦੀ ਆ, ਵੱਧ ਹੁੰਦੀ ਆ, ਦੇ ਦਿੰਦੇ ਹੋ।
ਤੇ ਹਾਂ, ਉਹ ਸਾਹਣ ਵੀ ਆਪਣਾ ਯਾਰ ਦੋਸਤ ਲੈ ਗਿਆ ਜੀ ਇੱਥੋਂ ਦਾ ਹੈਗਾ, ਇਹਦੇ ਕੋਲੇ ਸੀਤੋ ਕੁੰਨੋ ਕੋਲੇ ਪਿੰਡ ਹੈ, ਬਲੋਚ ਖੇੜਾ ਜੀ, ਉੱਥੋਂ ਦਾ।
ਬਲੋਚ ਖੇੜਾ।
ਹਾਂ ਜੀ।
ਠੀਕ ਹੈ। ਉਹ ਇਹਦੀ ਮਾਂ ਥੱਲੇ ਪਹਿਲੇ ਸੂਏ 16 ਲੀਟਰ ਸੀ, ਦੂਜੇ ਸੂਏ?
ਦੂਜੇ ਸੂਏ ਤਾਂ ਉਹ ਮੌਤ ਹੋ ਗਈ ਸੀ।
ਮੌਤ ਹੋ ਗਈ।
ਬਿਮਾਰ ਹੋ ਗਈ ਸੀ।
ਬਿਮਾਰ ਹੋ ਗਈ, ਠੀਕ ਹੈ।
ਇਹਦੀ ਮਾਸੀ ਹੈਗੀ ਆ ਜੀ।
ਇਹਦੀ ਮਾਸੀ ਥੱਲੇ ਕਿੰਨਾ ਕੁ ਆ, ਜਿਹੜੀ ਉਹ ਬੈਠੀ ਆ?
ਹਾਂ, ਹਾਂ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੈ?
ਉਹਦੇ ਥੱਲੇ ਹੈਗਾ ਜੀ 20 ਲੀਟਰ ਦਾ ਹੋਣਾ, 20।
20 ਲੀਟਰ?
20 ਲੀਟਰ, ਹਾਂ। ਇੱਕ ਇਹਦੀ ਮਾਸੀ ਵੇਚੀ ਆਪਾਂ ਪਥਰਾਲੇ ਜੀ। ਹਾਂਜੀ। ਉਹ ਵੀ 20-22 ਲੀਟਰ ਦੁੱਧ ਆ ਜੀ ਉਹਦੇ ਥੱਲੇ।
ਠੀਕ ਹੈ। ਜਦੋਂ ਨਾ 20-22 ਦੀ ਗੱਲ ਕਰਦੇ ਆ, ਜਿਨ੍ਹਾਂ ਦੇ ਘਰਾਂ ਦੀਆਂ ਨਾ,
ਉਹਨਾਂ ਤੋਂ ਪੁੱਛ ਸਕਦੇ ਜੀ ਜਾ ਕੇ ਬੰਦਾ।
ਠੀਕ ਹੈ, ਨਹੀਂ ਮੈਂ ਵੈਸੇ ਗੱਲ ਕਰਦਾ, ਜਿਨ੍ਹਾਂ ਦੀਆਂ ਮੱਝਾਂ ਨਾ 10 ਕੁ ਲੀਟਰ ਦਿੰਦੀਆਂ।
ਆਹ ਗੱਲ ਸੀ ਵੀ ਗੱਪ ਮਾਰ ਕੇ ਤਾਂ ਹੁਣ ਜਿਹੜੀ ਚੀਜ਼ ਆਪਣੇ ਸਾਹਮਣੇ ਹੀ, ਕੱਲ ਨੂੰ ਜੇ ਆਪਣੇ DNA ਕਰਾ ਸਕਦਾ ਜੀ ਬੰਦਾ। ਇਹ ਤਾਂ ਹੋਰ ਆਈ ਆ ਜਿਹੜੀ ਬੈਠੀ, ਮੈਂ ਤੋਂ ਅੰਦਰ ਹੋ ਗਈ ਇਹਦੀ।
ਚਲੋ।
ਜਿਹੜੀ ਮਾਂ ਉਹ।
ਠੀਕ ਹੈ, ਠੀਕ ਹੈ।
ਹਾਂ, ਇਹ ਮੈਂਸ ਥੱਲੇ ਵੀ ਚੰਗਾ, ਇਹ ਤਿੱਲ ਹੋ ਗਈ, ਇਹਦੇ ਥੱਲੇ ਵੀ ਹੈਗਾ 19-20 ਲੀਟਰ ਦੁੱਧ।
19-20 ਲੀਟਰ।
ਹਾਂ, ਆਹ ਕੱਟੀ ਇਹਦੀ, ਇਹ ਵੀ ਨਵਾਬ ਦੀ ਕੱਟੀ ਜੀ।
ਆਹ ਵੀ ਨਵਾਬ ਦੀ ਕੱਟੀ।
ਹਾਂ।
ਫਿਰ ਇਹਦਾ ਮਤਲਬ ਬਰੀਡ ਤੇ ਕਦੋਂ ਕਦੋਂ ਕੰਮ ਕਰ ਰਹੇ ਹੋ?
ਬਰੀਡ ਤੇ ਹੋ ਗਏ ਜੀ 20-25 ਸਾਲ ਸਾਨੂੰ।
ਠੀਕ ਆ।
ਹਾਂਜੀ।
ਠੀਕ ਹੈ। ਤੇ ਹੋਰ ਜਿਹੜੇ ਬੱਚੇ ਆ ਮੰਨ ਲਓ ਹਨਾ, ਜਿਵੇਂ ਆਹ ਬੂਰਾ ਬੱਚਾ ਬਹੁਤ ਸੋਹਣਾ।
ਹਾਂਜੀ, ਇਹ ਬੂਰੀ।
ਠੀਕ ਹੈ।
ਨੀਲੀ ਰਾਵੀ ਹੈ ਜੀ।
ਨੀਲੀ ਰਾਵੀ, ਇਹਦਾ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਬੂਰੇ ਨਾਰਲੀ ਦੀ ਕੱਟੀ ਹੈ ਜੀ ਇਹ।
ਠੀਕ ਹੈ।
ਬੂਰਾ ਨਾਰਲੀ ਇਹਦਾ।
ਹਾਂ, ਬੂਰੇ ਨਾਰਲੇ ਦੀ ਸਿਮਣ ਦੀ ਆ। ਮਾਂ ਦਾ?
ਮਾਂ ਦਾ ਰਿਕਾਰਡ ਤਾਂ ਠੀਕ ਸੀ ਇਹਦਾ, ਸੀਗਾ ਜੀ 14 ਕੁ ਲੀਟਰ ਤੇ।
14 ਲੀਟਰ। ਤੇ ਜਿਹੜੀ ਉਹ ਟੇਢੇ ਕੱਟ ਵਾਲੀ ਆ?
ਉਹਦਾ ਵੀ 13-14 ਲੀਟਰ ਸੀ।
ਠੀਕ ਹੈ।
ਹਾਂ, ਉਹ ਤਿੰਨ ਪੈਰਾਂ ਵਾਲੀ ਦੀ।
ਠੀਕ ਹੈ। ਜਿਹੜਾ ਉਹ ਬੱਲੀ ਆ ਝੋਟੀ?
ਇਹ 21 ਲੀਟਰ ਮਾਂ ਦਾ ਚਵਾਈ ਹੋਈ, ਲੈਬ ਚਵਾਈ, ਬਲੈਕ ਡੇਅਰੀ ਫਾਰਮ ਨੇ ਨੀ ਉੱਚੀ ਰੁੜਕੀ ਵਾਲੀ।
ਠੀਕ ਹੈ।
ਉਹਦੀ ਮਾਂ ਦੀ, ਉਹਦੀ ਕੱਟੀ ਹੈ ਜੀ ਇਹ।
ਠੀਕ ਹੈ।
21 ਲੀਟਰ ਚਵਾਈ ਕਰੇ ਗ੍ਰੇਡਰ ਦੀ।
ਠੀਕ ਹੈ, 21 ਲੀਟਰ ਦੀ।
ਹਾਂ, ਹਾਂ ਜੀ।
ਮੰਨ ਲਾ ਵੀ ਉਹ ਤੁਸੀਂ ਮੱਝ ਖਰੀਦ ਲਈ ਸੀ?
ਹਾਂ, ਮੱਝ ਖਰੀਦੀ।
ਕਿੰਨੇ ਕੁ ਰੁਪਈਆਂ 'ਚ ਖਰੀਦੀ ਸੀ?
ਅਸੀਂ 1,80,000 ਦੀ।
1,80 ਦੀ।
ਹਾਂਜੀ।
ਠੀਕ ਹੈ। ਕਿਹੜੇ ਚੈਨਲ ਤੇ ਹੋਈ ਸੀ, ਸਿੱਧਕ ਵਾਲੇ?
ਉਹ ਨਹੀਂ, ਸਿੱਧਕ ਵਾਲੇ ਨਹੀਂ, ਉਹ ਉਹਦੇ ਤੇ ਹੀ ਹੈ ਜੀ, ਜਿਹੜਾ ਉੱਚੀ ਰੁੜਕੀ ਵਾਲੇ ਦੇ ਬਲਿੰਗ ਡੇਅਰੀ ਫਾਰਮ ਵਾਲਿਆਂ ਦਾ ਚੈਨਲ ਅਮਨ ਦਾ।
ਓਕੇ, ਓਕੇ।
ਹਾਂ, ਉਹਦੇ ਤੇ।
ਤੇ ਜਿਹੜਾ ਉਹ ਨਾਲ ਆ ਬੱਚਾ ਖੜਾ ਕੱਟਾ ਹਨਾ?
ਇਹ ਸੁਰਵੀਰ ਦਾ ਜੀ, ਜਿਹੜਾ ਬਲਿੰਗ ਡੇਅਰੀ ਫਾਰਮ ਵਾਲੇ ਸੁਰਵੀਰ ਦਾ, ਉਹਦਾ ਕੱਟਾ ਜੀ।
ਠੀਕ ਹੈ। ਸੋ ਤਕਰੀਬਨ ਸਾਰੇ ਬੱਚੇ ਪਸ਼ੂ ਚੰਗੇ ਆ ਹਨਾ?
ਹਾਂ, ਹਾਂਜੀ, ਆਪਣੇ ਕੋਲੇ ਸਾਰੇ ਵੀ ਚੰਗੇ ਸੀਮਨਾਂ ਦੇ ਹੀ, ਮਾੜਾ ਨਹੀਂ ਕੋਈ ਆਪਾਂ ਰੱਖਿਆ।
ਠੀਕ ਹੈ, ਤੁਸੀਂ ਸੀਮਨ ਫਿਰ ਆਪ ਹੀ ਭਰਦੇ ਹੋ?
ਹਾਂ, ਸੀਮਨ ਆਪ ਹੀ ਭਰਦੇ ਹਾਂ।
ਠੀਕ ਹੈ। ਸੋ ਬਾਈ ਕਹਿੰਦਾ ਵੀ ਸੀਮਨ ਆਪ ਭਰਦੇ ਆ, ਆਪ ਹੀ ਬਰੀਡ ਬਾਈ ਕਹਿੰਦਾ ਤਿਆਰ ਕੀਤੀ ਹੈ। ਤੇ ਸੋ ਜਿਵੇਂ ਕਈ ਜਿਹੜੇ ਅੱਜ 10-5 ਕੁ ਸਾਲਾਂ ਦੇ ਬਰੀਡ ਤੇ ਕੰਮ ਕਰਨ ਲੱਗੇ ਆ, ਉਹ ਫਿਰ ਵੇਚਦੇ ਆ ਜੀ, ਮੈਂ ਕੱਟੀ ਬੰਨਾ ਦੀ।
ਆਪਣੇ ਕੋਲੇ ਚੰਗੀਆਂ ਮੈਸਾਂ ਆਪਣੇ ਤਾਂ ਪਿੰਡ 'ਚ ਕਿਤੇ ਪਤਾ ਕਰ ਲਏ ਜੀ ਆ ਕੇ ਕੋਈ ਬੰਦਾ ਵੀ ਆ ਕੇ ਆਏਗਾ ਵੀ ਡੇਅਰੀ ਵਾਲਿਆਂ ਦਾ ਪਸ਼ੂ ਦੱਸ ਦੇ, ਸ਼ੁਰੂ ਤੋਂ ਆਪਣੇ ਦਾਦੇ ਵੇਲੇ ਦੇ ਹੀ ਚੰਗੇ ਪਸ਼ੂ ਜੀ। 18-19 ਲੀਟਰ ਉਦੋਂ ਦੀਆਂ ਦੁੱਧ ਦਿੰਦੇ ਆਪਣੇ ਪਸ਼ੂ।
18-19 ਲੀਟਰ।
ਹਾਂਜੀ, 18-19 ਲੀਟਰ ਉਦੋਂ ਪਹਿਲਾਂ ਸ਼ੁਰੂ ਤੋਂ ਹੀ ਨਾ।
ਵੀ ਇਹ ਤਾਂ ਫਿਰ ਨਾਰਮਲ ਸੇਵਾ, ਕਿਉਂਕਿ ਸਪੈਸ਼ਲ ਸੇਵਾ?
ਨਾਰਮਲ ਸੇਵਾ। ਸਪੈਸ਼ਲ ਜੇ ਹੁਣ ਕੋਈ ਚੰਗਾ ਬਰੀਡਰ ਲੈ ਜੇ ਜੀ, ਉਹ ਤਾਂ ਵੱਧ ਵੀ ਕਢਾ ਸਕਦੇ ਆ। ਜਿਵੇਂ ਕੋਈ ਬੂਸਟਰ ਲਾ ਆਂਦਾ, ਕੋਈ ਕੁਛ ਲਾ ਆਂਦਾ ਜੀ, ਉਸ ਹਿਸਾਬ ਨਾਲ।
ਠੀਕ ਹੈ।
ਤੇ ਜਿਵੇਂ ਆਪਣੇ ਨਾਰਮਲ ਸੇਵਾ ਤੇ ਆਪਣੇ ਕੋਲੇ ਪਸ਼ੂ ਵਧੀਆ ਦੁੱਧ ਦਿੰਦੇ ਆ।
ਕੋਈ ਬੱਚਾ ਆਇਆ ਮੇਲੇ 'ਚ?
ਹਾਂ, ਮੇਲੇ 'ਚ ਇੱਕ ਝੋਟੀ ਦੋ ਦੰਦ ਆਈ ਸੀ।
ਠੀਕ ਹੈ।
ਸਰਟੀਫਿਕੇਟ ਹੈਗਾ ਜੀ ਆਪਣੇ ਕੋਲੇ।
ਸਰਟੀਫਿਕੇਟ ਵੀ ਹੈਗਾ?
ਹਾਂ, ਹਾਂ।
ਕਿਹੜੇ ਥਾਂ?
ਇਹ ਹੈ ਧਨੌਲੇ ਜੀ।
ਧਨੌਲੇ।
ਹਾਂਜੀ। ਪਹਿਲਾਂ ਮੈਂ ਲੈ ਕੇ ਹੀ ਨਹੀਂ ਗਿਆ ਸੀ, ਪਹਿਲੀ ਵਾਰੀ ਲੈ ਕੇ ਗਏ ਸੀ ਉੱਥੇ ਅਸੀਂ।
ਠੀਕ ਹੈ।
ਹਾਂ।
ਤੇ ਇਹ ਹੁਣ ਕੱਦ ਤਾਂ ਮਿੱਤਰੋ ਦਰਮਿਆਨਾ ਹੈ, ਪਰ ਨਵਾਬ ਦਾ ਬਾਈ ਕਹਿੰਦਾ ਬੱਚਾ, ਮਾਂ ਦਾ ਹੈਗਾ ਦੁੱਧ 16 ਲੀਟਰ ਰਿਕਾਰਡ। ਟੈਸਟੀਕਲ ਮਿੱਤਰੋ ਓਕੇ ਆ। ਤੇ ਛੱਡਣ ਲੱਗ ਗਏ ਸੀ?
ਹਾਂ, ਛੱਡਿਆ ਨਹੀਂ ਜੀ ਹਜੇ। ਊਂ ਇੱਕ ਵਾਰੀ ਆਪਦੀ ਝੋਟੀ ਤੇ ਛੱਡਿਆ ਸੀ।
ਠੀਕ ਹੈ।
ਹਾਂ।
ਤੇ ਊਂ ਜਾਣ ਕੇ ਹੀ ਛੱਡਿਆ ਨਹੀਂ ਜੀ ਪਿੰਡ ਚ ਹਜੇ, ਮਹਾਂ ਚਾ ਝੋਟਾ ਖਰਾਬ ਹੋ ਜਾਂਦਾ ਕੱਟਾ ਹੀ ਜ਼ਿਆਦਾ।
ਠੀਕ ਆ, ਠੀਕ ਆ, ਠੀਕ ਆ। ਤੇ
ਰੱਖਿਆ ਸ਼ੌਂਕ ਨਾਲ ਸੀ, ਬਸ ਹੁਣ ਮਜਬੂਰੀ ਦਾ ਕਰਕੇ ਵੇਚਦੇ ਜੀ।
ਠੀਕ ਆ, ਮਜਬੂਰੀ ਆ।
ਹਾਂ, ਸਾਂਭਦੇ ਨਹੀਂ ਜੀ ਪਸ਼ੂ।
ਠੀਕ ਆ।
ਤੇ ਇਕੱਲਾ ਜਣਾ ਰਹਿ ਗਿਆ ਜੀ, ਮੈਂ ਤੁਹਾਨੂੰ ਦੱਸੀ ਹੈ।
ਹਾਂ, ਪਹਿਲਾਂ ਤੁਸੀਂ ਮਤਲਬ ਕਹਾਣੀ ਦੱਸੀ ਆ ਪਰਿਵਾਰ ਦੇ ਵਿੱਚ, ਹਨਾ?
ਤਾਂਹੀਓ ਤਾਂ ਹੈ।
ਤੇ ਕਿ ਆਪਾਂ ਚਲੋ ਇਹ ਤਾਂ ਵੱਖ ਹੈ, ਪਰ ਪਿੰਡ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਹੈ, ਕਿੰਨੇ ਕੁ ਘਰ ਹੈ?
ਮੁਲਾਜ਼ਮ ਤਾਂ ਹਰੇਕ ਘਰ, ਅਗਰ ਜੇ ਦੋ ਭਰਾ ਤਾਂ ਇੱਕ ਮੁਲਾਜ਼ਮ ਜੀ, ਤਿੰਨ ਆ ਦੋ ਮੁਲਾਜ਼ਮ ਜੀ।
ਠੀਕ ਆ, ਮਤਲਬ ਵੀ ਅੱਧ ਅੱਧੇ ਵਾਂਗੂ ਆ।
ਅੱਧ ਵਾਂਗੂ ਮੁਲਾਜ਼ਮ ਜੀ।
ਠੀਕ ਹੈ, ਬੜੀ ਵੱਡੀ ਗੱਲ ਹੈ ਜੀ ਮਿੱਤਰੋ।
ਬਹੁਤ।
ਠੀਕ ਹੈ, ਹਰ ਪਿੰਡ ਦੇ ਵਿੱਚ ਨੇ 20, 30, 50 ਹੀ ਮੁਲਾਜ਼ਮ ਹੁੰਦੇ ਆ। ਬਾਈ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚ ਅੱਧੇ ਮੁਲਾਜ਼ਮ ਹੈ। ਸੋ ਆਪਾਂ ਝੋਟੇ ਦੀ ਗੱਲ ਕਰਦੇ ਆ, ਝੋਟਾ ਮਿੱਤਰੋ ਚੰਗਾ ਹੈ, ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ, ਕਿਉਂਕਿ ਨਵਾਬ ਦਾ ਬੱਚਾ, ਮਾਂ ਦਾ ਪਹਿਲੇ ਸੂਏ ਦਾ ਮਿੱਤਰੋ 16 ਕਿਲੋ ਰਿਕਾਰਡ ਹੈ। ਤੇ ਗਾਹਾਂ ਮਾਸੀ, ਨਾਨੀ, ਨਾਨੀ ਦਾ ਸਾਰਾ 24 ਲੀਟਰ।
ਨਾਨੀ ਦਾ 24 ਲੀਟਰ ਜੀ।
ਠੀਕ ਹੈ, ਫਿਰ ਇਹਦਾ ਰੇਟ ਕੀ ਕਰਤਾ ਜੀ?
ਲੱਖ ਰੁਪਏ ਦੇ ਦਿਆਂਗੇ ਜੀ।
ਲੱਖ?
ਹਾਂ, ਕੋਈ ਮਾਣ ਤਾਣ ਕਰ ਦਿਆਂਗੇ ਜੀ, ਕੋਈ ਜੀ।
ਠੀਕ ਹੈ।
ਘਰੇ ਰੱਖਣ ਵਾਲੇ ਨੂੰ ਦੇ ਕੇ ਰਾਜੀ ਆ ਜੀ, ਵੱਡੀ ਗੱਲ ਤਾਂ ਨਹੀਂ ਹੈ ਆਪਣਾ ਜੀ।
ਠੀਕ ਹੈ, ਠੀਕ ਹੈ। ਕਿਉਂਕਿ ਗੱਲ ਮਿੱਤਰੋ ਬਰੀਡ ਦੀ, ਜਿੱਥੇ ਆਪਾਂ 12-13 ਲੀਟਰ ਜਾਂ 14-15 ਲੀਟਰ ਵਾਲੀਆਂ ਮੱਝਾਂ ਦੇ ਬੱਚੇ ਰੱਖਦੇ ਆ, ਤੇ ਉਹ ਵੀ ਆਪਾਂ 60, 70, 80 ਹਜ਼ਾਰ ਰੁਪਈਆ ਲਾ ਦਿੰਦੇ ਆ। ਇਦੂੰ ਦਾ ਮਿੱਤਰੋ 20-30 ਹਜ਼ਾਰ ਵੱਧ ਲਾ ਦਿਓ, ਤੇ ਕੱਲ੍ਹ ਨੂੰ ਤੁਹਾਡੇ ਪਿੰਡ ਦੇ ਵਿੱਚ ਅਗਲਾ ਐਂ ਕਹੇ ਵੀ ਇਹ ਫਲਾਨਿਆਂ ਦੇ ਸਾਹਣ ਦੀ ਝੋਟੀ ਆ।
ਪਹਿਲਾਂ ਆਪਣੇ ਕੋਲੇ ਜਿਹੜਾ ਸਾਹਣ ਸੀ, ਉਹਦਾ ਕਿਤੇ ਮਰਜ਼ੀ ਪਿੰਡ ਜਾ ਕੇ ਬਾਈ 15-16 ਲੀਟਰ ਪਹਿਲਣਾ ਦਿੰਦੀਆਂ ਜੀ।
ਪਹਿਲਣਾ।
ਹਾਂਜੀ।
ਠੀਕ ਹੈ।
ਪਹਿਲਾਂ ਵਾਲੇ ਸਾਹਣ।
ਸੋ ਤਾਂ ਕਰਕੇ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਸੋ ਜਿਹੜਾ ਵੀ ਭਰਾ ਲੈ ਕੇ ਜਾਊਗਾ ਗਾਹਾਂ, ਉਹਦਾ ਰਿਕਾਰਡ ਵੀ ਇਹ ਤੇ ਰੱਖਿਆ ਜਾਣਾ ਹੈ, ਕਿਉਂਕਿ ਕੱਲ੍ਹ ਨੂੰ ਦਿਖਾਇਆ ਜਾਊਗਾ ਵੀ ਫਲਾਨੇ ਚੈਨਲ ਤੋਂ ਇਹ ਮਿੱਤਰੋ ਵੀਡੀਓ ਪਈ ਵੀ ਹੈ। ਤੇ ਆਪਣਾ ਫੋਨ ਨੰਬਰ ਜੀ, ਇਹ ਕਿੱਥੇ ਜੇ ਰਹਿ ਜਾਂਦਾ, ਕਿਹੜੇ ਕਿਹੜੇ ਏਰੀਏ 'ਚ?
ਇਧਰ ਜੱਸੀ ਬਾਗ ਵਾਲੀ ਤੇ
ਹਾਂ, ਜੱਸੀ ਬਾਗ ਵਾਲੀ ਹੈਗਾ ਵੱਡੇ ਹਾਈਵੇ ਤੇ, ਹਨਾ?
ਸੰਗਤ ਕਲਾਂ ਤੋਂ।
ਸੰਗਤ ਤੋਂ ਜੱਸੀ ਬਾਗ ਵਾਲੀ।
ਹਾਂਜੀ।
ਤੇ ਜੱਸੀ ਬਾਗ ਵਾਲੀ ਤੋਂ ਲਿੰਕ ਰੋਡ ਹੈ।
ਹਾਂ, ਲਿੰਕ ਰੋਡ ਵੀ, ਮੇਨ ਰੋਡ ਦਾ ਵੀ ਆਇਆ ਜੀ।
ਮੇਨ ਰੋਡ ਤੇ ਵੀ ਹੈ ਪਿੰਡ, ਹਨਾ?
ਜੱਸੀ ਬਾਗ ਵਾਲੀ ਤੋਂ ਲਿੰਕ ਰੋਡ ਆ ਕੇ ਤਾਂ ਕਿਲੋ 1.5 ਕਿਲੋਮੀਟਰ ਹੀ, 2 ਕਿਲੋਮੀਟਰ ਹੀ।
ਠੀਕ ਹੈ।
ਜੇ ਵੱਡੇ ਆ ਕੇ ਫਿਰ 4-5 ਕਿਲੋਮੀਟਰ।
4-5 ਗਾਹਾਂ ਲੰਘ ਕੇ, ਹਨਾ?
ਹਾਂ, ਹਾਂਜੀ।
ਠੀਕ ਹੈ। ਤੇ ਡੱਬਵਾਲੀ ਇੱਥੋਂ ਕਿੰਨੇ ਕਿਲੋਮੀਟਰ ਹੈ?
ਡੱਬਵਾਲੀ 10 ਕਿਲੋਮੀਟਰ, 12 ਹੋਊ ਜੀ।
ਇਹ ਜਿਹੜੇ ਪਸ਼ੂ ਲਿਆਂਦੇ ਸੀ, ਇਹ ਮੰਨ ਲਾ ਵੀ ਘਰੇਲੂ ਸੀ ਕਿ ਪਹਿਲਾਂ ਹਰਿਆਣੇ ਚੋਂ ਲਿਆਂਦੇ?
ਘਰੇਲੂ ਸੀ ਸਾਰੇ ਆਪਣੇ ਕੋਲ, ਸ਼ੁਰੂ ਤੋਂ ਹੀ ਦਾਦਾ ਜੀ ਦੇ ਵੇਲੇ ਦੇ ਰੱਖੇ ਹੋਏ, ਉਹਦੇ ਦੇ ਗਾਹਾਂ ਆਪਣੇ ਹੋਏ।
ਠੀਕ ਹੈ। ਇਹ ਮਿੱਤਰੋ ਹਰਿਆਣੇ ਦੀ ਹੱਦ ਹੈ।
ਹੈ ਨਹੀਂ ਪਸ਼ੂ। ਹਾਂਜੀ। ਲਿਆ ਨਹੀਂ ਪਸ਼ੂ ਆਪਾਂ ਸਾਰੇ।
ਹੋਰ ਪਿੰਡ 'ਚ ਕਿੰਨੇ ਕੁ ਚੰਗੇ ਪਸ਼ੂ ਆ ਕੋਈ ਹੋਰ?
ਪਸ਼ੂ ਹੈਗੇ ਜੀ, ਇੱਕ ਹੋਰ ਆਪਣੇ ਪਿੰਡ 'ਚ ਮੁੰਡਾ, ਉਹ ਆਪਾਂ ਤੋਂ ਲੈ ਕੇ ਗਿਆ, ਮੇਰਾ ਭਤੀਜਾ ਹੀ ਆ ਉਹ। ਉਹਦੇ ਕੋਲ ਵੀ ਹੈਗੇ ਆਪਣੇ ਨਾਲ ਗਾਹਾਂ।
ਠੀਕ ਹੈ।
ਚੰਗੇ ਪਸ਼ੂ ਹੋਰ ਵੀ ਚੰਗੇ ਰੱਖਦੇ ਜੀ ਘਰ ਬਹੁਤ ਵਿੱਚ ਹੈਗੇ। ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਹੈ ਤੇ ਕੱਦ ਮਿੱਤਰੋ ਦਰਮਿਆਨਾ ਹੈ ਤੇ ਚਾਰ ਦੰਦ ਹੋ ਗਿਆ ਹਨਾ?
ਚਾਰ ਦੰਦ ਹੈ ਜੀ।
ਤੇ ਸਰੀਰ ਪੱਖੋਂ ਪਿੱਠ ਪੁੜੇ ਕੰਨੀਓਂ ਮਿੱਤਰੋ ਓਕੇ ਆ। ਫਿਰ ਆਪਾਂ ਕਹਿੰਦੇ ਆ ਵੀ ਕੋਈ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੈ ਤਾਂ ਇਹ ਜਿਹਾ ਸਾਹਣ ਮਿੱਤਰੋ ਜ਼ਰੂਰ ਰੱਖੋ, ਭਾਵੇਂ ਕੱਦ ਦਰਮਿਆਨਾ, ਕਿਉਂਕਿ ਬਾਈ ਦਾ ਘਰ ਦੀ ਮਜਬੂਰੀ ਹੋਣ ਕਾਰਨ ਸਾਂਭ ਸੰਭਾਈ ਵੀ ਨਹੀਂ ਹੋਈ। ਬਾਈ ਕੋਲੇ ਹੈਗਾ ਜੌਂਡੀਅਰ ਟਰੈਕਟਰ ਵਿਕਾਊ 5050E, ਤੇ ਪੂਰੀ ਇਹਦੀ ਵੀ ਡਿਟੇਲ ਲੈਨੇ ਆ। ਪਹਿਲਾਂ ਜੀ ਮਾਡਲ ਕਿਹੜਾ ਜੀ ਇਹ?
ਇਹ 14 ਮਾਡਲ ਹੈ ਜੀ।
14 ਮਾਡਲ।
ਹਾਂਜੀ।
ਠੀਕ ਹੈ, ਤੇ ਇੰਜਨ ਗੇਅਰ ਗੂਰ ਦਾ ਕਿਵੇਂ?
ਇੰਜਨ ਗੇਅਰ ਦਾ ਓਕੇ ਜੀ, ਕੋਈ ਚਲਾ ਕੇ ਦੇਖ ਸਕਦਾ, ਆਪਦਾ ਵਾਹ ਕੇ ਲਿਆ ਜੀ।
ਠੀਕ ਹੈ, ਇਹ ਟਾਇਰ ਕਿੰਨੇ ਕੁ ਪੈਸੇ ਹੋਣਗੇ?
ਟਾਇਰ ਮਗਰਲੇ 65 70 ਕੁ ਪੈਸੇ ਜੀ।
ਠੀਕ ਹੈ।
ਮੂਹਰਲੇ ਵੀ ਬਸ ਇੰਨੇ ਕੁ ਹੋਣਗੇ, 50 ਕੁ ਪੈਸੇ।
50 ਕੁ, ਹਨਾ?
35 ਕੁ, ਹਾਂ ਜੀ।
ਠੀਕ ਹੈ, ਤੇ 14 ਮਾਡਲ ਆ ਮਿੱਤਰੋ, ਸਾਫ਼ ਟਰੈਕਟਰ ਪਿਆ। ਸੋ ਜਿਹੜੇ ਵੀ ਵੀਰ ਭਰਾ ਨੂੰ, ਤੇ ਇਹਦਾ ਰੇਟ ਫਿਰ ਕੀ ਕਰਤਾ ਜੀ?
ਰੇਟ 4.30 ਦਾ ਦੇ ਦਾਂਗੇ ਜੀ।
4.30 ਦਾ?
ਹਾਂਜੀ।
ਠੀਕ ਹੈ। ਸੋ ਇਹ ਵੀ ਮਿੱਤਰੋ, ਕਿਉਂਕਿ ਡੇਅਰੀ ਫਾਰਮ ਦੇ ਨਾਲ ਹੀ ਇਹ ਵੀ ਧੰਦਾ ਜੁੜਿਆ ਵਾ, ਜੇ ਖੇਤੀਬਾੜੀ ਹੋਊਗੀ ਫੇਰ ਹੀ ਆਪਾਂ ਡੇਅਰੀ ਫਾਰਮ ਧੰਦੇ ਨੂੰ ਕਾਮਯਾਬ ਕਰ ਸਕਾਂਗੇ। ਸੋ ਕਈ ਭਰਾ ਭਾਲਦੇ ਹੁੰਦੇ ਆ ਵੀ ਕੋਈ ਜੌਂਡੀਅਰ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਤੇ ਤਾਂ ਕਰਕੇ ਥੋੜਾ ਜਿਹਾ ਛੋਟਾ ਰਹਿ ਗਿਆ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਤਾਂ ਜੋ ਹਰ ਪਿੰਡ ਦੇ ਵਿੱਚ ਘੱਟੋ ਘੱਟ 16 18 ਲੀਟਰ ਵਾਲੀਆਂ ਮੱਝਾਂ ਮਿੱਤਰੋ ਆਮ ਮਿਲਣ, ਕਿਉਂਕਿ ਜਦੋਂ ਆਪਾਂ 16 17 ਲੀਟਰ ਵਾਲੀ ਗੱਲ ਕਰਦੇ ਹਾਂ ਤਾਂ ਹਰ ਬੰਦੇ ਨੂੰ ਮਜ਼ਾਕ ਜਿਹਾ ਲੱਗਦਾ ਹੈ। ਸੋ ਕੁਝ ਦਿਨਾਂ ਬਾਅਦ ਇੱਕ ਚੰਗੀ ਮੱਝ ਦੀ ਮਿੱਤਰੋ ਆਪਾਂ ਹੋਰ ਵੀਡੀਓ ਪਾਉਣ ਜਾ ਰਹੇ ਹਾਂ, ਚੰਗੇ ਦੁੱਧ ਵਾਲੀ। ਹੋ ਸਕਦਾ ਵੀ ਉਹ ਦੁੱਧ ਤੇ ਲਿਆ ਕੇ ਮਿੱਤਰੋ ਵੀਡੀਓ ਬਣਵਾਉਣ। 20 21 22 ਲੀਟਰ ਵਾਲੀਆਂ ਕਹਿੰਦਾ ਮੱਝਾਂ ਆਪਣੇ ਕੋਲੇ ਹੁੰਦੀਆਂ ਨੇ। ਹੁਣੇ ਹੁਣੇ ਮਿੱਤਰੋ ਆਪਣੀ ਗੱਲ ਹੋਈ ਹੈ। ਸੋ ਜੇਕਰ ਕੋਈ ਬਰੀਡ ਤੇ ਚੰਗੇ ਪੈਸਾ ਲਾਉਣਾ ਚਾਹੁੰਦਾ ਹੈ, ਤਾਂ ਉਹ ਵੀ ਮਿੱਤਰੋ ਆਪਣੀ ਅਗਲੀ ਵੀਡੀਓ ਕੁਝ ਦਿਨਾਂ ਬਾਅਦ ਜ਼ਰੂਰ ਦੇਖਿਓ। ਸੋ ਸਾਰੇ ਵੀਰਾਂ ਦਾ ਧੰਨਵਾਦ।